ਹਾਂਜੀ ਕਿਹ ਜੱਤੀ ਬੋਲਦੀ ਪਈ ਆ ਹਾਂਜੀ ਤੁਸੀਂ ਆ ਨੈਟ ਤੇ ਗੰਦਪੋਣੋਂ ਹਟਣਾ ਤੇ ਨੂੰ ਹਟਣਾ ਗੰਦ ਕਿਹੜਾ ਪਾਇਆ ਵੀ ਕਹਿਣ ਕਿ ਮੈਂ ਹੋਈ ਆ ਕਿ ਮੈਨੂੰ ਦੱਸੋ ਨਾ ਗਲਤੀ ਕੀ ਆ ਮੈਂ ਤੁਹਾਨੂੰ ਦੱਸਣਾ ਵੀ ਪਾਰਕਿੰਗਾਂ ਥੱਲੀਆਂ ਬਠੰਡੇ ਜੀ ਨਹੀਂ ਪਾਰਕਿੰਗਾਂ ਤਰਨ ਪਰਲੇ ਦੀ ਵੀ ਬਹੁਤ ਆ ਗਈ ਆ ਹਾਂਜੀ ਹੋ ਗਿਆ ਪਰ ਮੈਨੂੰ ਗਲਤੀ ਦੱਸੋ ਨਾ ਮੈਨੂੰ ਮੈਂ ਉਹ ਐਸਟਰੋਲੋਜੀ ਪ੍ਰਮੋਸ਼ਨ ਕਰਾਉਂ ਤੂੰ ਤੋਂ ਮੜਾ ਕੀਤਾ ਗਿਆ ਤੇ ਮੈਂ ਬੰਦ ਕੀਤੀ ਆ ਨਾ ਹੁਣ ਮੈਨੂੰ ਕਿਉਂ ਮੈ ਟਾਰਚਰ ਕਰਦੇ ਪਏ ਹੋ ਯਾਰ ਅਰੇ ਕਿਹ ਪਰੋਇੰਗ ਵੀ ਆ ਰਹੀ ਨਾ ਟੇ ਕੀ ਕੀ ਨੂੰ ਦੱਸ ਕੋਈ ਜੇ ਕੂਪਨ ਇਸ ਵਿੱਚ ਕੋਈ ਕਦੀ ਤੁਸੀਂ ਕੋਈ ਗਾਣੇ ਦੇ ਵੀਡੀਓ ਬਣਾ ਕੇ ਕਿਉਂ ਤੁਸੀਂ ਪੰਜਾਬ ਦਾ ਤੇੜਾ ਕਰਕੇ ਹੰਦਾ ਨਾ ਨਾਰਮਲ ਸੌਂਗਸ ਤੇ ਵੀਰੇ ਅੰਕਲ ਤੁਸੀਂ ਜੋਰ ਲੋ ਨਾਰਮਲ ਸੌਂਗਸ ਤੇ ਵੀਡੀਓ ਬਣਾ ਕੇ ਅਪਲੋਡ ਕਰਦੀ ਪਈ ਮੈਂ ਕੀ ਗਲਤ ਕਰਦੀ ਪਈ ਉਹ ਤਾਂ ਸਾਰੇ ਕਰਦੇ ਨਾ ਕਿਹੜਾ ਮੇਰੀ ਗੱਲ ਸਿਰਫ ਇਹੀ ਅਮ੍ਰਿਤਪਾਲ ਮੈਰਜ ਨਹੀਂ ਗੱਲ ਹੋਹੀ ਨਾ ਕਿ ਤੁਸੀਂ ਐਸਟ੍ਰੋਲੋਜੀ ਪ੍ਰਮੋਸ਼ਨ ਬੰਦ ਕਰ ਦਿਓ ਉਹ ਮੈਂ ਬੰਦ ਕੀਤੀ ਹੁਣ ਮੇਰੇ ਫੇਕ ਅਕਾਊਂਟਾਂ ਤੋਂ ਪੈਂਟਿੰਗ ਉਹ ਮੈਨੂੰ ਨਹੀਂ ਪਤਾ ਮੇਰੀ ਜਿਹੜੀ ਚੀਜ਼ ਤੋਂ ਗੱਲ ਹੋਈ ਮੈਂ ਮਾਫੀ ਮੰਗ ਕੇ ਬੰਦ ਵੀ ਕਰ ਦਿੱਤੀ ਮੇਰੀ ਬ ਇਹ ਗੱਲ ਮੈਂ ਮੰਨ ਲਈ ਈ ਹਾਂ। ਜਮੇ ਪੰਜਾਬ ਦਾ ਬੇੜਾ ਤੁਸੀਂ ਕਰ ਕਰਤਾ ਵਾ ਤੁਸੀਂ ਇਹ ਚੰਗੀ ਐ, ਗਾਧੀਆਂ ਟਿਕਦਾ ਉਹ ਤੇ ਇੰਸਟਾਗ੍ਰਾਮ ਆਇਆ। ਚਲੋ ਠੀਕ ਹੈ। ਥਿੰਕੀ ਚਾਹਨੇ ਕਿ ਮੈਂ ਆਪਣਾ ਪੇਜ ਬੰਦ ਕਰਦਾ। ਮੈਂ ਤੁਹਾਨੂੰ ਇਹ ਗੱਲ ਕਹਿਣੀ ਆ ਚਾਹਨਾ ਮੰਗ ਗੁਰੂ ਮਹਾਰਾਜ ਤੋਂ ਮਾਫੀ ਮੰਗ ਕੇ ਅੱਜ ਤੋਂ ਬਾਅਦ ਕੋਈ ਕੋਈ ਗਲਤ ਵੀਡੀਓ ਨਹੀਂ ਪਾਈ ਗਈ ਗੁਰੂ ਮਹਾਰਾਜ ਤੋਂ ਮਾਫੀ। ਚਲੋ ਠੀਕ ਹੈ। ਗਲਤ ਵੀਡੀਓ ਦੱਸੋ ਕਿਹੋ ਦੀ ਨਹੀਂ ਪੈਣੀ ਚਾਹੀਦੀ ਉਹ ਮੈਂ ਨਹੀਂ ਪਾਉਂਦੀ। ਕੋਈ ਵੀ ਕੋਈ ਨਹੀਂ ਜਿਹੇ ਫੌਂਟ ਤੇ ਤਾਂ ਵੀਡੀਓ ਨਹੀਂ ਪੈਣੀ ਜਾਈ ਤੁਹਾਨੂੰ ਮਦਦ ਕਰਾਂ ਬਟ ਇਦਾਂ ਨਹੀਂ ਨਾ ਅੰਕਲ ਮੇਰੇ ਘਰ ਦਾ ਖਰਚਾ ਮੇਰਾ ਬੋਖਾ ਮੈਂ ਆਪਣੇ ਘਰ ਦੀ ਸ਼ਰਕਤ ਥੋੜੀ ਲੈ ਕੇ ਆਉਣੇ ਆ ਮੈਂ ਕਿਦਾਂ ਕਰ ਮੈਨੂੰ ਕੋਈ ਸ਼ੌਕ ਥੋੜੀ ਵੀਡੀਓ ਪਾਉਣ ਦਾ ਮੈਨੂੰ ਵੀ ਸਮਝੋ ਨਾ ਨਹੀਂ ਖਰਚਾ ਤਾਂ ਦੇ ਘਰ ਦਾ ਹੈਗਾ ਤੇਰਾ ਘਰ ਵਾਲਾ ਨਹੀਂ ਲੰਗੜਾ ਮੇਰਾ ਘਰ ਵਾਲਾ ਸਭ ਕੁਝ ਕਰਦਾ ਮੇਰੀ ਮੇਰਾ ਪਿਓ ਨਹੀਂ ਹੈਗਾ ਮੇਰਾ ਭਰਾ ਨਹੀਂ ਹੈਗਾ ਮੇਰੀ ਮਾਂ ਵਾ ਮੇਰੀ ਭੈਣ ਉਹਨਾਂ ਨੇ ਚੱਕੋ ਆ ਗਏ ਮੈਂ ਬੰਦ ਕਰ ਦੂੰ ਮੈਂ ਸਾਰੇ ਫੌਂਟ ਬੰਦ ਕਰ ਦੂੰਗਾ ਕੰਮ ਨਹੀਂ ਕਰ ਸਕਦਾ ਤੇਰਾ ਘਰ ਵਾਲਾ ਕੰਮ ਨਹੀਂ ਕਰ ਸਕਦਾ ਉਹਨਾਂ ਨੇ ਜਾਣਾ ਬਸ 1.5 ਸਾਲ ਨੂੰ ਜਾ ਆ ਤੇਰੇ ਘਰ ਵਾਲਾ ਤੇਰਾ ਘਰਾਂ ਦੇ ਧਿਆਨਾਂ ਦਾ ਕੰਮ ਕਰਦਾ ਅੱਜ ਅਜੇ ਤੱਕ ਨਹੀਂ ਉਹਦੇ ਕੋਤੀ ਜਾ ਰਹੀ ਹੈ ਕਿਥੇ ਫੋਟੋਆਂ ਕਿੰਨੀਆਂ ਧਿਆਨਾਂ ਦੇ ਨਾਲ ਧਿਆਨਾਂ ਮੇਰੇ ਘਰ ਵਾਲੇ ਦੇ ਫੋਨ 'ਚ ਤੇਰੇ ਘਰ ਵਾਲੇ ਨੇ ਗੱਲ ਫੋਟ ਬੈਤ ਦਿੱਤੀ ਗਈ ਆ ਕੀ ਕਿਹਾ ਅਸੀਂ ਤੇ ਤੁਹਾਡੇ ਘਰ ਬੰਦਾ ਭੇਜਿਆ ਸੀ ਉਹਨੇ ਇਹਨੂੰ ਖੁਦ ਇਹਨੇ ਸਾਥ ਤੋਂ ਰਾਇਆ ਵੀ ਆ ਲੇਖੋ ਮੈਂ ਕਿ ਆਪ ਦੇਖੋ ਮੈਂ ਖਿਆਰ ਲੈਣਾ ਵਾ ਬੰਦਨ ਨੂੰ ਦਿੰਨਾ ਵਾ ਮੇਰੇ ਘਰ ਵਾਲਾ ਇਹ ਤਾਂ ਕੰਮ ਕੋਈ ਕਰਦੇ ਨਹੀਂ ਵੀਰੇ ਕਿਹੜੀ ਫੋਟੋ ਦਿਖਾਉ ਮੈਨੂੰ ਹਥਿਆਰ ਨਾਲ ਪਰ ਪਲੀਜ਼ ਜਿਹੜੀ ਗੱਲ ਹੈ ਜੀ ਉਹ ਬੋਲੋ ਨਾ ਇਹ ਗੱਲ ਆਪਣੇ ਘਰਾਂ ਨੂੰ ਪੁੱਛੋ ਪੁੱਛਦੀ ਪਈ ਆ ਮੈਨੂੰ ਸਭ ਪਤਾ ਉਹਦਾ ਫੋਨ ਮੇਰੇ ਕੋਲ ਹੈ ਡਾਟ ਇਸ ਫੋਟੋ ਜਿਹੜਾ ਇਹਨੇ ਹੈ ਜਿਹਨੇ ਚਰੇਆਉ ਸਭ ਕੋ ਦੇਖੋ ਦੇਖਿਆ ਮੈਂ ਕਿਹੜੀ ਫੋਟੋ ਹਥਿਆਰ ਨਾਲ ਤੁਹਾਡੇ ਕੋਲ ਹੋ ਗਈ ਮੈਨੂੰ ਸੈਂਡ ਕਰੋ ਨਾ ਕਿਹੜੀ ਫੋਟੋ ਹਥਿਆਰ ਨਾਲ ਜਿਹੜੀ ਗੱਲ ਹੈ ਵੀਓ ਕਰੋ ਨਾ ਤੁਸੀਂ ਜਿਹੜੀ ਚੀਜ਼ ਦੀ ਮਾਫੀ ਮੰਗਣੀ ਚਾਹੁੰਦੇ ਇਹ ਕੋਈ ਬੇਦਰ ਕਰਦਾ ਪੰਜਾਬ ਦਾ ਚਲੋ ਠੀਕ ਹੈ ਜੀ ਤੁਹਾਨੂੰ ਸਿੰਪਲ ਸੌਫਟਵੇਅਰ ਹੈਗੀ ਨਾ ਉਹ ਵੀ ਨਹੀਂ ਕਰਦੀ ਚਲੋ ਠੀਕ ਆ ਅੱਜ ਤੋਂ ਬਾਅਦ ਜੇ ਤੇਰੇ ਪੈਰ ਤੇ ਕੋਈ ਫੋਟੋ ਜਾ ਵੀਡੀਓ ਕੋਈ ਆਹੋ ਜਿਹੜੀ ਫੋਟੋ ਹਥਿਆਰ ਨਾਲ ਜਿਹੜੀ ਗੱਲ ਆ ਕਿ ਉਹ ਕਰੋ ਨਾ ਤੁਸੀਂ ਜਿਹੜੀ ਚੀਜ਼ ਦੀ ਮਾਫੀ ਮੰਗਣੀ ਚਾਹੁੰਦੇ ਇਹ ਬੰਦਾ ਤੁਹੀਂ ਬੇਦਾਗਰ ਕਰਤਾ ਪੰਜਾਬ ਦਾ ਚਲੋ ਠੀਕ ਆ ਜੇ ਤੁਹਾਨੂੰ ਸਿੰਪਲ ਸੌਫਟਵੇਅਰ ਹੈਗੀ ਨਾ ਉਹ ਵੀ ਨਹੀਂ ਕਰਦੀ ਚਲੋ ਠੀਕ ਆ ਅੱਜ ਤੋਂ ਬਾਅਦ ਜੇ ਤੇਰੇ ਪੈਰ ਤੇ ਕੋਈ ਫੋਟੋ ਜਾਂ ਵੀਡੀਓ ਕੋਈ ਆਹੋ ਜੀ ਗਾਨਿਆ ਦੀ ਪਹਿਲਾਂ ਮੈਂ ਤੁਹਾਡੀ ਕੋ ਪਲੇਨ ਦੇਖਿਓ ਨਹੀਂ ਤੁਸੀਂ ਖੂਨ ਪੀਤਾ ਪੈਣਾ ਮੇਰਾ ਮੈਂ ਬੇਕੂ ਆ ਨਹੀਂ ਬੇਕੂ ਬਖਿਆ ਮੈਂ ਕਿਹੜੀ ਜਿਹੜੀ ਚੀਜ਼ ਦੀ ਮਾਫੀ ਮੰਗਣ ਨੂੰ ਕਿਹਾ ਮੈਂ ਮੰਗੀ ਹੈ ਨਾ ਤੂੰ ਪਿਆਰ ਨਾਲ ਗੱਲ ਕਰ ਮੈਂ ਕਿਨੇ ਟਾਈਮ ਦੀ ਕਰਦੀ ਪਈ ਨਾ ਕਿ ਵੀਰੇ ਹਾਂ ਚ ਕੋਕ ਦੇ ਦੋ ਸਾਲੋਂ ਮੈਂ ਆਪਣਾ ਇਹ ਬੰਦ ਕਰ ਦੋ ਮੈਨੂੰ ਸ਼ੌਕ ਨਹੀਂ ਮੈਂ ਆਪਣੀ ਜ਼ਵਾਗ ਦੀ ਜ਼ਿੰਦਗੀ ਨਹੀਂ ਖਰਾਬ ਕਰਨੀ 5 ਮਹੀਨੇ ਦਾ ਮੇਰਾ ਜਵਾਬ ਆ ਮੇਰੇ 5 ਮਹੀਨੇ ਆਪਰੇਸ਼ਨ ਹੋਇਆ ਇਹਨਾਂ ਮੇਰੇ ਦਿਮਾਗ ਦੇ ਡਿਪਰੈਸ਼ਨ ਨਹੀਂ ਕਿਉਂ ਤਾਂ ਕਰਦੇ ਬਈ ਮੈਨੂੰ ਲੱਗਿਆ ਯਾਰ ਅਸਾਂ ਨਹੀਂ ਡਿਪਰੈਸ਼ਨ ਡਿਪਰੈਸ਼ਨ ਨਹੀਂ ਮੇਰੇ ਕੋਲ ਪੈਂਦੀ ਗੱਲ ਜਦੋਂ ਸਿਰ ਤੇ ਪਿਓ ਨਾ ਹੋਵੇ ਭਰਾ ਨਾ ਹੋਵੇ ਤੇ ਮੂੰਹ 500 500 ਲੋਕਾਂ ਤੋਂ ਮੰਗ ਕੇ ਲੈਣਾ ਪਵੇ ਨਾ ਸਭ ਕੁਝ ਹੋ ਜਾਂਦਾ ਆ ਸਭ ਕੁਝ ਹੋ ਜਾਂਦਾ ਕਿਹੜਾ ਕਹਾ ਤੇਰਾ ਮੌਂ ਜੱਗਾ ਨਹੀਂਗਾ ਕਮਾਲੂਗਾ ਕੋਈ ਨਹੀਂ ਉਹ ਕਮਾਲੂਗਾ ਕੀ ਕੋਈ ਸਰਕਾਰ ਤਾਂ ਵੀ ਕਹਿੰਦੇ ਕਿ ਇਹ ਕੱਢ ਕੋਈ ਹੈਗਾ ਨਹੀਂ ਆ ਮੇਰੇ ਉਹ ਸਭ ਕੁਝ ਹੈਗਾ ਬਾਕੀ ਕੋਈ ਕਹਿਣ ਨੂੰ ਦਿਲ ਤਾਂ ਥੋੜੀ ਹੋ ਮੇਰੇ ਘਰ ਦੇ ਨੂੰ ਥੋੜੀ ਦੇ ਸਕਦੇ ਹੋ ਤੇ ਆਪਣੇ ਸੋਚਣ ਕਿ ਜਦ ਤਨੋਂ ਆਪ ਕਮਾਉਣ ਲੱਗੂਗਾ ਤਾਂ ਉਦੋਂ ਮੈਂ ਬੰਦ ਕਰ ਦੂੰਗੀ ਅੱਛਾ ਇਹ ਇਹ ਗੱਲ ਇਹ ਗੱਲ ਕਰ ਰਿਹਾ ਸਾਥ ਦਾ ਕਹਿੰਦੇ ਆ ਕਿ ਜਿੱਦ ਅਸੀਂ ਕਮਾਉਂਦੇ ਨਹੀਂ ਆ ਮੇਰਾ ਮੁੰਡਾ ਕਮਾਉਂਦਾ ਹੈ ਤੂੰ ਲੱਛਰ ਦਾ ਬਲਾ ਬੱਸ ਮੈਂ ਲੱਛਰ ਦਾ ਕਿਹੜੀ ਫਰਾਈ ਮੈਂ ਲੰਗੀ ਹੋਗੀ ਥੋੜੀ ਵੀਡੀਓ ਬਣਾਉਣੇ ਆ ਜਿੱਤਾਂ ਤੁਹਾਡੇ ਬਾਬਾ ਲੱਛਰ ਦਾ ਬਲਾਉਣ ਦੇ ਦਿਓ ਸੀ ਕਰਦੇ ਬੈਗੇ ਯਾਰ ਤੂੰ ਇਹ ਹੁਣ ਮੈਨੂੰ ਨਹੀਂ ਪਤਾ ਤੈਨੂੰ ਕੌਣ ਜੇ ਤੂੰ ਇਹ ਸਿੰਪਲ ਵੀਡੀਓ ਵੇਖ ਕੇ ਚਲੋ ਕਾਲ ਆਦੀ ਤੁਮ ਕੌਣ ਵਾਸਤੇ ਤੂੰ ਆਪਣੇ ਰੀਅਲ ਨੰਬਰ ਤੇ ਫੋਨ ਲਾਉਗਾ ਨਾ ਮੈਨੂੰ ਕਿਉਂ ਫੇਕ ਨੰਬਰਾਂ ਤੋਂ ਫੋਨ ਆਉਂਦੇ ਪੈਣਾ ਉਹ ਕਾਲ ਰੈਡ ਤੋਂ ਕਿਉਂ ਫੋਨ ਆਉਂਦੇ ਪੈ ਰਹੇ ਕੋਈ ਫੇਕ ਨੰਬਰ ਦਾ ਕੌਣ ਹੀ ਹੁੰਦਾ ਪਿਆ ਮੈਂ ਤੈਨੂੰ 2 ਦਿਨ ਦਾ ਸਮਾਂ ਦਿੰਦਾ ਹਾਂ ਨਾ 2 ਦਿਨਾਂ ਦੇ ਵਿੱਚ ਮਾਈਕਰੋ ਕੋਲ ਮਾਫੀ ਮੰਗ ਕੇ ਪੋਸਟ ਨਾ ਪਾਈ ਤੇ ਆ ਜਦੋਂ ਤਿੱਗੇ ਦਿਨ ਆਪਣਾ ਇਜਾਮ ਵੇਖ ਲਿਓ ਤਿੰਨ ਦਿਨ ਚਲੋ ਠੀਕ ਹੋ ਗਿਆ ਮੈਂ ਨਹੀਂ ਅਸੀਂ ਨਹੀਂ ਪਰਵਾਹ ਕਰਦੀ ਕਿ ਤੇਰਾ ਬੱਚਾ ਹੈ ਸਾਡੇ ਨੀਂਦਾਂ ਬਾਅਦ ਫੋਨਾਂ ਪਿੱਛੇ ਕੋ